मेरी बात सुनिए, अभी वो प्रेस रिलीज करेंगे, हमारे पास कोई इन्फॉर्मेशन उन्होंने नहीं दी, हमें नहीं दी अभी कोई इन्फॉर्मेशन, अभी कोई नहीं पकड़ा गया है हमारे पास, किसी को उन्होंने कोई अरेस्ट नहीं किया हमारे पास।
लेके जा रहे थे, लेके गए थे आपके सामने ASI को लेके जा रहे थे वो?
नहीं। मेरे सामने नहीं लेके गए हैं और ASI Satish को वो कैसे लेके गए वही बताएंगे, वो अरेस्ट करेंगे क्या करेंगे I don't know. उन्होंने हमें कोई डिटेल शेयर नहीं की है अभी। प्लीज।
मैटर तो पता होगा किस
नहीं, अभी वो FIR register करके वो प्रेस रिलीज देंगे। हमें भी यही बोला गया कि दे सुनने वाली बात मैं नहीं कर सकता।
पता लगा कि भाई ASI Vajinder इसमें भाग गया।
नहीं, मैं कह नहीं सकता इस बारे में, प्लीज वो जैसे ही डिटेल देंगे वो मेरे पास भी आएंगी और शायद आपको ही प्रेस रिलीज देंगे।
ਚੰਡੀਗੜ੍ਹ ਪੁਲਿਸ 'ਚ ਰਿਸ਼ਵਤ ਦਾ ਖੇਲ ਚੱਲ ਰਿਹਾ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ, ਸੈਕਟਰ 26 ਥਾਣੇ 'ਚ ਅੱਜ CBI ਨੇ ਟਰੈਪ ਦੇ ਦੌਰਾਨ ਇੱਕ ASI Satish Kumar ਨੂੰ ਰਾਉਂਡ ਅਪ ਕਰ ਲਿਆ ਗਿਆ ਹੈ। CBI team ਉਹਨੂੰ ਆਪਣੇ ਨਾਲ ਲੈ ਗਈ ਹੈ, ਲੇਕਿਨ ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ASI Vajinder Singh, ਜਿਹਦੇ ਕੋਲ ਕਤਲ ਦੀ ਕੋਸ਼ਿਸ਼ ਦਾ ਇੱਕ ਕੇਸ ਸੀਗਾ ਤੇ ਉਹ ਕਤਲ ਦੇ ਕੇਸ ਦੀ ਕੋਸ਼ਿਸ਼ ਦਾ ਜਿਹੜਾ ਕੇਸ ਸੀਗਾ, ਉਸ ਵਿੱਚ CFSL ਦੀ ਰਿਪੋਰਟ ਆਣੀ ਬਾਕੀ ਸੀ ਤੇ CFSL ਦੀ ਰਿਪੋਰਟ ਦੇ ਆਧਾਰ ਤੇ ਉਹ ਮੁਲਜ਼ਮ ਨੂੰ ਫਾਇਦਾ ਪਹੁੰਚਾਉਣਾ ਚਾਹੁੰਦਾ ਸੀ, ਜਿਸ ਦੇ ਕਾਰਨ ਉਸਨੇ ਮੁਲਜ਼ਮ ਤੋਂ ਕੁਝ ਪੈਸਿਆਂ ਦੀ ਡਿਮਾਂਡ ਕੀਤੀ ਤੇ ਡਿਮਾਂਡ ਤੋਂ ਬਾਅਦ ਉਸਨੇ ਅੱਜ 20,000 ਰੁਪਇਆ ਉਹਨਾਂ ਤੋਂ ਮੰਗਵਾਏ ਤੇ ਥਾਣੇ ਦੇ ਅੰਦਰ ਬੁਲਾਏ ਗਏ ਸੀ। 20,000 ਰੁਪਇਆ ਉਹਨਾਂ ਨੂੰ ਲੈ ਕੇ ਆਉਣ ਵਾਸਤੇ ਕਿਹਾ ਗਿਆ ਸੀਗਾ ਤੇ ਜਿੱਦਾਂ ਹੀ CBI ਦੀ ਟੀਮ ਥਾਣੇ 'ਚ ਪਹੁੰਚੀ ਤਾਂ ASI Vajinder ਨੂੰ ਭਿਣਕ ਲੱਗ ਗਈ, ਜਿਸ ਤੋਂ ਬਾਅਦ ASI Vajinder ਨੇ ਜਿਹੜੇ 20,000 ਰੁਪਏ ਸੀ ਮਾਲਖਾਨੇ 'ਚ ਬੈਠੇ ASI Satish Kumar ਨੂੰ ਫੜਾਤੇ ਤੇ ਵਜਿੰਦਰ ਸਿੰਘ ASI ਉੱਥੋਂ ਦੀ ਫਰਾਰ ਹੋ ਗਿਆ ਤੇ ਜਦੋਂ CBI ਨੇ ਟਰੈਪ ਲਗਾਇਆ ਤਾਂ ਰੰਗੇ ਹੱਥ ASI Satish ਫੜਿਆ ਗਿਆ। ਹਾਲਾਂਕਿ CBI ਦੀ ਟੀਮ ASI Satish ਨੂੰ ਆਪਣੇ ਨਾਲ ਲੈ ਗਈ ਹੈ, ਉਸ ਤੋਂ ਪੁੱਛਗਿੱਛ ਜਾਰੀ ਹੈ, ਲੇਕਿਨ ਉਹਨਾਂ ਦੀ ਹਲੇ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ASI Vajinder ਜਿਹੜਾ ਹੈ ਉਹਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ CBI ਦੀ ਟੀਮ ਵੱਲੋਂ ਤੇ ਉਹਦੇ ਘਰ 'ਚ ਵੀ ਛਾਪੇਮਾਰੀ CBI ਦੀ ਜਾਰੀ ਹੈ ਤੇ CBI ਨੇ ਕਰਪਸ਼ਨ ਦੀ ਐਕਟ ਦੀ ਧਾਰਾ ਦੇ ਤਹਿਤ ਇਹ ਕੇਸ ਦਰਜ ਕਰ ਲਿਆ ਗਿਆ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। CBI ਦੀ ਟੀਮ ਨੇ ਸੈਕਟਰ 26 ਥਾਣੇ ਦੇ ਇੱਕ ASI Satish ਨੂੰ ਰਾਉਂਡ ਅਪ ਕਰ ਲਿਆ, ਜਿਹਦੇ ਕੋਲੋਂ 20,000 ਰੁਪਏ ਰੰਗੇ ਹੱਥ ਮਿਲੇ ਆ ਤੇ ਇਹ ASI Vajinder ਤੱਕ ਪਹੁੰਚਾਣੇ ਸੀ, ਲੇਕਿਨ ਵਜਿੰਦਰ ਨੂੰ ਭਿਣਕ ਲੱਗਣ ਤੋਂ ਬਾਅਦ ਉਹ ਉੱਥੋਂ ਦੀ ਫਰਾਰ ਹੋ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV।
मेरी बात सुनिए, अभी वो प्रेस रिलीज करेंगे, हमारे पास कोई इन्फॉर्मेशन उन्होंने नहीं दी, हमें नहीं दी अभी कोई इन्फॉर्मेशन, अभी कोई नहीं पकड़ा गया है हमारे पास, किसी को उन्होंने कोई अरेस्ट नहीं किया हमारे पास।
लेके जा रहे थे, लेके गए थे आपके सामने ASI को लेके जा रहे थे वो?
नहीं। मेरे सामने नहीं लेके गए हैं और ASI Satish को वो कैसे लेके गए वही बताएंगे, वो अरेस्ट करेंगे क्या करेंगे I don't know. उन्होंने हमें कोई डिटेल शेयर नहीं की है अभी। प्लीज।
मैटर तो पता होगा किस
नहीं, अभी वो FIR register करके वो प्रेस रिलीज देंगे। हमें भी यही बोला गया कि दे सुनने वाली बात मैं नहीं कर सकता।
पता लगा कि भाई ASI Vajinder इसमें भाग गया।
नहीं, मैं कह नहीं सकता इस बारे में, प्लीज वो जैसे ही डिटेल देंगे वो मेरे पास भी आएंगी और शायद आपको ही प्रेस रिलीज देंगे।
ਚੰਡੀਗੜ੍ਹ ਪੁਲਿਸ 'ਚ ਰਿਸ਼ਵਤ ਦਾ ਖੇਲ ਚੱਲ ਰਿਹਾ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ, ਸੈਕਟਰ 26 ਥਾਣੇ 'ਚ ਅੱਜ CBI ਨੇ ਟਰੈਪ ਦੇ ਦੌਰਾਨ ਇੱਕ ASI Satish Kumar ਨੂੰ ਰਾਉਂਡ ਅਪ ਕਰ ਲਿਆ ਗਿਆ ਹੈ। CBI team ਉਹਨੂੰ ਆਪਣੇ ਨਾਲ ਲੈ ਗਈ ਹੈ, ਲੇਕਿਨ ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ।
ASI Vajinder Singh, ਜਿਹਦੇ ਕੋਲ ਕਤਲ ਦੀ ਕੋਸ਼ਿਸ਼ ਦਾ ਇੱਕ ਕੇਸ ਸੀਗਾ ਤੇ ਉਹ ਕਤਲ ਦੇ ਕੇਸ ਦੀ ਕੋਸ਼ਿਸ਼ ਦਾ ਜਿਹੜਾ ਕੇਸ ਸੀਗਾ, ਉਸ ਵਿੱਚ ਸੀਐਫਐਸਐਲ ਦੀ ਰਿਪੋਰਟ ਆਣੀ ਬਾਕੀ ਸੀ ਤੇ ਸੀਐਫਐਸਐਲ ਦੀ ਰਿਪੋਰਟ ਦੇ ਆਧਾਰ ਤੇ ਉਹ ਮੁਲਜ਼ਮ ਨੂੰ ਫਾਇਦਾ ਪਹੁੰਚਾਉਣਾ ਚਾਹੁੰਦਾ ਸੀ, ਜਿਸ ਦੇ ਕਾਰਨ ਉਸਨੇ ਮੁਲਜ਼ਮ ਤੋਂ ਕੁਝ ਪੈਸਿਆਂ ਦੀ ਡਿਮਾਂਡ ਕੀਤੀ ਤੇ ਡਿਮਾਂਡ ਤੋਂ ਬਾਅਦ ਉਸਨੇ ਅੱਜ 20,000 ਰੁਪਇਆ ਉਹਨਾਂ ਤੋਂ ਮੰਗਵਾਏ ਤੇ ਥਾਣੇ ਦੇ ਅੰਦਰ ਬੁਲਾਏ ਗਏ ਸੀ। 20,000 ਰੁਪਇਆ ਉਹਨਾਂ ਨੂੰ ਲੈ ਕੇ ਆਉਣ ਵਾਸਤੇ ਕਿਹਾ ਗਿਆ ਸੀਗਾ ਤੇ ਜਿੱਦਾਂ ਹੀ CBI ਦੀ ਟੀਮ ਥਾਣੇ 'ਚ ਪਹੁੰਚੀ ਤਾਂ ASI Vajinder ਨੂੰ ਭਿਣਕ ਲੱਗ ਗਈ, ਜਿਸ ਤੋਂ ਬਾਅਦ ASI Vajinder ਨੇ ਜਿਹੜੇ 20,000 ਰੁਪਏ ਸੀ ਮਾਲਖਾਨੇ 'ਚ ਬੈਠੇ ASI Satish Kumar ਨੂੰ ਫੜਾਤੇ ਤੇ ਵਜਿੰਦਰ ਸਿੰਘ ASI ਉੱਥੋਂ ਦੀ ਫਰਾਰ ਹੋ ਗਿਆ ਤੇ ਜਦੋਂ CBI ਨੇ ਟਰੈਪ ਲਗਾਇਆ ਤਾਂ ਰੰਗੇ ਹੱਥ ASI Satish ਫੜਿਆ ਗਿਆ। ਹਾਲਾਂਕਿ CBI ਦੀ ਟੀਮ ASI Satish ਨੂੰ ਆਪਣੇ ਨਾਲ ਲੈ ਗਈ ਹੈ, ਉਸ ਤੋਂ ਪੁੱਛਗਿੱਛ ਜਾਰੀ ਹੈ, ਲੇਕਿਨ ਉਹਨਾਂ ਦੀ ਹਲੇ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ASI Vajinder ਜਿਹੜਾ ਹੈ ਉਹਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ CBI ਦੀ ਟੀਮ ਵੱਲੋਂ ਤੇ ਉਹਦੇ ਘਰ 'ਚ ਵੀ ਛਾਪੇਮਾਰੀ CBI ਦੀ ਜਾਰੀ ਹੈ ਤੇ CBI ਨੇ ਕਰਪਸ਼ਨ ਦੀ ਐਕਟ ਦੀ ਧਾਰਾ ਦੇ ਤਹਿਤ ਇਹ ਕੇਸ ਦਰਜ ਕਰ ਲਿਆ ਗਿਆ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। CBI ਦੀ ਟੀਮ ਨੇ ਸੈਕਟਰ 26 ਥਾਣੇ ਦੇ ਇੱਕ ASI Satish ਨੂੰ ਰਾਉਂਡ ਅਪ ਕਰ ਲਿਆ, ਜਿਹਦੇ ਕੋਲੋਂ 20,000 ਰੁਪਏ ਰੰਗੇ ਹੱਥ ਮਿਲੇ ਆ ਤੇ ਇਹ ASI Vajinder ਤੱਕ ਪਹੁੰਚਾਣੇ ਸੀ, ਲੇਕਿਨ ਵਜਿੰਦਰ ਨੂੰ ਭਿਣਕ ਲੱਗਣ ਤੋਂ ਬਾਅਦ ਉਹ ਉੱਥੋਂ ਦੀ ਫਰਾਰ ਹੋ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।